ਤੁਹਾਨੂੰ ਕਦੇ ਤੁਹਾਡੇ ਹਸਬੈਂਡ ਨੇ ਨਹੀਂ ਰੋਕਿਆ ਵੀ ਯਾਰ ਹੁਣ ਵਿਆਹ ਹੋ ਗਿਆ, ਹੁਣ ਤੂੰ ਛੱਡ ਦੇ, ਐਵੇਂ ਉੱਥੇ ਜਾਂਦੀ ਆ, ਹੋਰ ਮੁੰਡੇ ਆਉਂਦੇ ਨੇ ਉੱਥੇ, ਐਦਾਂ ਦੇਖਦਾ ਉਹ ਕੋਈ ਤੈਨੂੰ? ਉਹਨਾਂ ਨੂੰ ਨਹੀਂ ਕਦੇ ਇਦਾਂ ਦਾ ਹੋਇਆ?
ਕਹਿੰਦੇ ਹੁੰਦੇ ਨਾ ਵੀ ਸ਼ਾਇਦ ਚਿੱਟੇ ਮੋਤੀ ਪੁੰਨ ਕੀਤੇ ਹੋਣੇ ਆ ਮੈਂ, ਜੋ ਮੈਨੂੰ ਮੇਰੇ ਹਸਬੈਂਡ ਮਿਲੇ ਆ, ਯਸ਼ ਸ਼ਰਮਾ ਉਹਨਾਂ ਦਾ ਨਾਮ, and he is too good. ਬਹੁਤ ਹੀ ਵਧੀਆ ਸੁਭਾਅ ਹੈ ਉਹਨਾਂ ਦਾ। ਮੈਨੂੰ ਐ ਲੱਗਦਾ ਹੁੰਦਾ ਹੈ, ਮੇਰਾ ਖੁਦ ਦਾ ਪਰਸਪੈਕਟਿਵ ਹੈ ਕਿ ਮੈਨੂੰ ਲੱਗਦਾ ਕਿ ਜੱਟਾਂ ਦੇ ਮੁੰਡਿਆਂ 'ਚ ਥੋੜੀ ਜਿਹੀ ਮੇਲ ਈਗੋ ਜ਼ਿਆਦਾ ਹੁੰਦੀ ਹੈ ਐਜ਼ ਕੰਪੇਅਰ ਟੂ ਹਿੰਦੂ ਮੁੰਡੇ। ਹਿੰਦੂ ਮੁੰਡਿਆਂ ਦਾ ਨਾ ਪਤਾ ਨਹੀਂ ਸ਼ੁਰੂ ਤੋਂ ਰਹਿਣ ਸਹਿਣ ਉਦਾਂ ਦਾ ਹੁੰਦਾ, ਆਪਣੇ ਜੱਟਾਂ ਦਾ ਸੁਭਾਅ ਥੋੜਾ ਜਿਹਾ ਸ਼ੁਰੂ ਤੋਂ ਅਲੱਗ ਰਿਹਾ ਵੀ ਅਣਖੀ, ਵੀ ਮੁੰਡਾ ਆ ਮੈਂ ਇਦਾਂ ਹਨਾ, ਪਰ ਹਿੰਦੂ ਮੁੰਡਿਆਂ 'ਚ ਸ਼ਾਇਦ ਮੇਲ ਈਗੋ ਘੱਟ ਹੁੰਦੀ ਹੈ ਐਜ਼ ਕੰਪੇਅਰ ਟੂ ਜੱਟਾਂ ਦੇ ਮੁੰਡੇ। ਤਾਂ ਉਹਨਾਂ ਨੇ ਮੈਨੂੰ ਕਦੇ ਕਿਸੇ ਚੀਜ਼ ਤੋਂ ਨਹੀਂ ਰੋਕਿਆ, ਲਾਈਕ ਮੈਂ ਕੁਛ ਵੀ ਪਾਵਾਂ, ਮੈਂ ਈਵਨ ਟੈਟੂ ਬਣਾਵਾਂ ਜਾਂ ਕੁਛ ਵੀ ਹੈ, ਉਹਨਾਂ ਨੇ ਮੈਨੂੰ ਕਦੇ ਨਹੀਂ ਰੋਕਿਆ। ਨਾ ਹੀ ਮੈਨੂੰ ਉਹ ਤਾਂ ਹਮੇਸ਼ਾ, ਜੇ ਮੈਂ ਕਈ ਵਾਰੀ ਲੇਜ਼ੀ ਹੋ ਜਾਂ, ਮੈਂ ਨਾ ਜਿੰਮ ਜਾਵਾਂ, ਉਹ ਮੈਨੂੰ ਪੁਸ਼ ਕਰਦੇ ਆ ਕਿ ਜਿੰਮ ਚਲੀ ਜਾ, ਮੋਟੀ ਹੋ ਜਾਏਂਗੀ, ਆਪਣਾ ਫਿੱਟ ਰਹਿ, ਤੈਨੂੰ ਕਿੰਨੇ ਲੋਕ ਦੇਖਦੇ ਆ, ਤੇਰੇ ਤੋਂ ਇਨਸਪਾਇਰ ਹੁੰਦੇ ਆ, ਤੈਨੂੰ ਪਹਿਲਾਂ ਫਿੱਟ ਰਹਿਣ ਦੀ ਲੋੜ ਹੈ। ਮਤਲਬ ਉਹ ਹਮੇਸ਼ਾ ਮੈਨੂੰ ਸਪੋਰਟ ਹੀ ਕਰਦੇ ਆ, ਪੁਸ਼ ਕਰਦੇ ਆ ਇਸ ਚੀਜ਼ ਵੱਲ।
ਤੁਹਾਡੀ ਅਰੇਂਜ ਮੈਰਿਜ ਸੀ ਕਿ ਲਵ ਮੈਰਿਜ ਸੀ?
ਮੇਰੀ ਲਵ ਮੈਰਿਜ ਐਕਚੁਅਲੀ। ਅਸੀਂ ਜਿੰਮ 'ਚ ਹੀ ਮਿਲੇ ਸੀਗੇ। ਵਧੀਆ ਸਾਡਾ ਰਿਹਾ 1.5-2 ਸਾਲ ਦਾ ਸਫ਼ਰ ਵਧੀਆ ਰਿਹਾ।
ਉਹਨਾਂ ਦੀ ਹਿੰਦੂ ਫੈਮਿਲੀ, ਤੁਹਾਡੀ ਜੱਟਾਂ ਦੀ ਕਹਿ ਲਓ ਸਰਦਾਰ ਸਿੱਖ ਫੈਮਿਲੀ, ਤੇ ਫਿਰ ਕਦੇ ਇਸ ਚੀਜ਼ ਦੇ ਬਾਰੇ ਨਹੀਂ ਕਦੇ ਰੌਲਾ ਪਿਆ ਵੀ ਯਾਰ ਧਰਮ ਦਾ ਕਿੱਦਾਂ ਉਹ ਹੋਊਗਾ?
ਨਹੀਂ, ਤੁਸੀਂ ਯਕੀਨ ਮੰਨੋਗੇ, ਮਤਲਬ ਮੈਂ ਵਿਆਹ ਤੋਂ ਪਹਿਲਾਂ ਮੈਨੂੰ ਵਰਤ ਪਤਾ ਨਹੀਂ ਹੁੰਦੇ ਸੀ ਵੀ ਕਿਵੇਂ ਰੱਖਦੇ ਆ, ਕੀ ਹੈ। ਮੈਂ ਕਰਵਾ ਚੌਥ ਵੀ ਰੱਖਿਆ, ਮੈਂ ਹੁਣ ਨਰਾਤਰੇ ਗਏ ਆ, ਮੈਂ ਉਹ ਵੀ ਸਾਰੇ 9 ਦੇ 9 ਵਰਤ ਰੱਖੇ। It's just acceptance. ਅਗਰ ਤੁਸੀਂ ਕਿਸੇ ਇਨਸਾਨ ਨੂੰ ਅਪਣਾਉਂਦੇ ਹੋ ਨਾ, ਤਾਂ ਉਹਦੀਆਂ ਚੰਗੀਆਂ ਬੁਰੀਆਂ ਚੀਜ਼ਾਂ ਜਿਹੜੀਆਂ ਉਹਦੇ ਨਾਲ ਜੁੜੀਆਂ ਹੋਈਆਂ, ਉਹ ਤੁਹਾਨੂੰ ਸਾਰੀਆਂ ਅਪਣਾਉਣੀਆਂ ਪੈਂਦੀਆਂ ਨੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ ਕਿ ਪਰਮਾਤਮਾ ਇੱਕੋ ਹੀ ਹੈ, ਤਾਂ ਮੈਂ ਕਦੇ ਇਸ ਚੀਜ਼ ਨੂੰ ਸੋਚਿਆ ਨਹੀਂ ਹੈਗਾ, ਨਾ ਹੀ ਸਾਡੀ ਫੈਮਲੀਜ਼ ਵੀ ਨਹੀਂ ਸੋਚਦੇ। ਤੇ ਸਾਡੇ ਵਿਆਹ ਵੀ ਆਨੰਦ ਕਾਰਜ ਵੀ ਹੋਏ ਐਂਡ ਫੇਰੇ ਵੀ ਹੋਏ ਆ ਅਗਨੀ ਵਾਲੇ, ਤਾਂ ਸਾਡਾ ਉਹ ਸਿਸਟਮ ਹੀ ਨਹੀਂ ਹੈਗਾ। ਸਾਰਾ ਵਧੀਆ ਰਿਹਾ, ਫੰਕਸ਼ਨ ਵੀ ਬਹੁਤ ਵਧੀਆ ਹੋਇਆ।
ਟੈਟੂਜ਼ ਤੁਹਾਡੇ ਫੇਸ ਤੇ ਬਣੇ ਹੋਏ ਆ, ਤੁਹਾਡੀ ਬਾਡੀ ਤੇ ਟੈਟੂਜ਼ ਬਣੇ ਹੋਏ ਨੇ, ਇਹਨਾਂ ਪਿੱਛੇ ਕੀ ਰਾਜ਼ ਹੈ?
ਟੈਟੂ ਵੀ ਜਿਵੇਂ ਮੈਨੂੰ ਜਿੰਮ ਦਾ ਨਸ਼ਾ ਹੈ, ਟੈਟੂਜ਼ ਦਾ ਵੀ ਮੈਨੂੰ ਨਸ਼ਾ ਹੀ ਹੈ। ਜੇ ਮੈਂ ਹਰ 1, 2, 3 ਮਹੀਨੇ ਬਾਅਦ ਟੈਟੂ ਨਹੀਂ ਬਣਾਉਂਦੀ ਤਾਂ ਮੈਂ ਡਿਪਰੈਸਡ ਹੋਣਾ ਸ਼ੁਰੂ ਹੋ ਜਾਂਦੀ ਹਾਂ ਕਿ ਮੈਨੂੰ ਐ ਲੱਗਦਾ ਮੇਰੀ ਜ਼ਿੰਦਗੀ ਖੜ ਗਈ, ਕਿ ਮੈਨੂੰ ਹੁਣ ਥੋੜੇ ਚੇਂਜ ਦੀ ਲੋੜ ਹੈ।
ਤੁਸੀਂ ਦੱਸਿਆ ਸੀਗਾ ਕਿ ਜਦੋਂ ਤੁਸੀਂ ਮਤਲਬ ਇੰਨੇ ਫੈਸ਼ਨੇਬਲ ਜਾਂ ਇਦਾਂ ਟੈਟੂਜ਼ ਬਣਵਾਉਂਦੇ ਸੀ, ਤੁਹਾਨੂੰ ਲੱਗਦਾ ਹੁੰਦਾ ਸੀ ਕਿਸੇ ਵੇਲੇ ਕਿ ਯਾਰ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ। ਉਹ ਡਿਸੀਜਨ ਕਿੱਦਾਂ ਚੇਂਜ ਹੋਇਆ ਫਿਰ ਤੁਹਾਡਾ?
ਐਕਚੁਅਲੀ ਜਦੋਂ ਮੇਰੀ ਪਰਸਨੈਲਿਟੀ ਇਦਾਂ ਦੀ ਹੁੰਦੀ ਹੈ ਨਾ, ਤਾਂ ਇੱਕ ਤੁਹਾਨੂੰ ਨਾ ਅਲੱਗ ਦਿਖਦੇ ਹੋ ਜਦੋਂ ਤੁਸੀਂ, ਤਾਂ ਮੈਨੂੰ ਲੱਗਦਾ ਹੁੰਦਾ ਕਿ ਸ਼ਾਇਦ ਮੈਨੂੰ ਕੋਈ ਐਕਸੈਪਟ ਨਹੀਂ ਕਰ ਪਾਊਗਾ, because ਮੈਂ ਬਹੁਤ ਅਲੱਗ ਦਿਖਦੀ ਹਾਂ। ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਕੁੜੀਆਂ ਹੋਣਗੀਆਂ ਜਿਨ੍ਹਾਂ ਦੇ ਇੰਨੇ ਜ਼ਿਆਦਾ ਟੈਟੂ ਹੋਣਗੇ। ਤਾਂ ਮੈਨੂੰ ਹੁੰਦਾ ਸੀ, ਜਿਵੇਂ ਮੇਰੇ ਸੈਪਟਮ ਪੀਅਰਸਿੰਗ ਕੀਤੀ ਹੋਈ ਹੈ, ਮੈਨੂੰ ਲੱਗਦਾ ਸੀਗਾ ਕਿ ਨਹੀਂ, ਵੀ ਮੈਂ ਇਕੱਲੀ ਠੀਕ ਹੈ ਮੈਨੂੰ, ਕਿਉਂਕਿ ਜੇ ਕੋਈ ਮੇਰੀ ਲਾਈਫ 'ਚ ਆਊਗਾ ਤਾਂ ਉਹ ਮੈਨੂੰ ਥੋੜਾ ਬਹੁਤ ਕੰਟਰੋਲ ਕਰਨ ਦੀ ਕੋਸ਼ਿਸ਼ ਕਰੂਗਾ ਕਿ ਤੂੰ ਟੈਟੂ ਨਾ ਬਣਾ ਜਾਂ ਇਹ ਨਾ ਕਰ, ਉਹ ਨਾ ਕਰ। ਮੈਨੂੰ ਹੁੰਦਾ ਸੀ ਵੀ ਇਹ ਚੀਜ਼ਾਂ ਮੈਂ ਛੱਡ ਨਹੀਂ ਸਕਦੀ ਕਿਉਂਕਿ ਮੈਨੂੰ ਇਹਨਾਂ ਦੀ ਆਦਤ ਲੱਗ ਚੁੱਕੀ ਹੈ। ਤਾਂ ਮੈਨੂੰ ਹੁੰਦਾ ਸੀ ਕਿ ਮੈਂ ਕੰਟਰੋਲ 'ਚ ਨਹੀਂ ਰਹਿ ਸਕਦੀ, ਸੋ it's better ਕਿ ਮੈਂ ਇਕੱਲੀ ਹੀ ਰਹਿ ਲਵਾਂ।
ਤੁਹਾਨੂੰ ਕਦੇ ਤੁਹਾਡੇ ਹਸਬੈਂਡ ਨੇ ਨਹੀਂ ਰੋਕਿਆ ਵੀ ਯਾਰ ਹੁਣ ਵਿਆਹ ਹੋ ਗਿਆ, ਹੁਣ ਤੂੰ ਛੱਡ ਦੇ, ਐਵੇਂ ਉੱਥੇ ਜਾਂਦੀ ਆ, ਹੋਰ ਮੁੰਡੇ ਆਉਂਦੇ ਨੇ ਉੱਥੇ, ਐਦਾਂ ਦੇਖਦਾ ਉਹ ਕੋਈ ਤੈਨੂੰ? ਉਹਨਾਂ ਨੂੰ ਨਹੀਂ ਕਦੇ ਇਦਾਂ ਦਾ ਹੋਇਆ?
ਮੈਂ ਕਹਿੰਦੇ ਹੁੰਦੇ ਨਾ ਵੀ ਸ਼ਾਇਦ ਚਿੱਟੇ ਮੋਤੀ ਪੁੰਨ ਕੀਤੇ ਹੋਣੇ ਆ ਮੈਂ, ਜੋ ਮੈਨੂੰ ਮੇਰੇ ਹਸਬੰਡ ਮਿਲੇ ਆ, ਯਸ਼ ਸ਼ਰਮਾ ਉਹਨਾਂ ਦਾ ਨਾਮ, and he is too good. ਬਹੁਤ ਹੀ ਵਧੀਆ ਸੁਭਾਅ ਹੈ ਉਹਨਾਂ ਦਾ। ਮੈਨੂੰ ਐ ਲੱਗਦਾ ਹੁੰਦਾ ਹੈ, ਮੇਰਾ ਖੁਦ ਦਾ ਪਰਸਪੈਕਟਿਵ ਹੈ ਕਿ ਮੈਨੂੰ ਲੱਗਦਾ ਕਿ ਜੱਟਾਂ ਦੇ ਮੁੰਡਿਆਂ 'ਚ ਥੋੜੀ ਜਿਹੀ ਮੇਲ ਈਗੋ ਜ਼ਿਆਦਾ ਹੁੰਦੀ ਹੈ ਐਜ਼ ਕੰਪੇਅਰ ਟੂ ਹਿੰਦੂ ਮੁੰਡੇ। ਹਿੰਦੂ ਮੁੰਡਿਆਂ ਦਾ ਨਾ ਪਤਾ ਨਹੀਂ ਸ਼ੁਰੂ ਤੋਂ ਰਹਿਣ ਸਹਿਣ ਉਦਾਂ ਦਾ ਹੁੰਦਾ, ਆਪਣੇ ਜੱਟਾਂ ਦਾ ਸੁਭਾਅ ਥੋੜਾ ਜਿਹਾ ਸ਼ੁਰੂ ਤੋਂ ਅਲੱਗ ਰਿਹਾ ਵੀ ਅਣਖੀ, ਵੀ ਮੁੰਡਾ ਆ ਮੈਂ ਇੱਦਾਂ ਹਨਾ, ਪਰ ਹਿੰਦੂ ਮੁੰਡਿਆਂ 'ਚ ਸ਼ਾਇਦ ਮੇਲ ਈਗੋ ਘੱਟ ਹੁੰਦੀ ਹੈ ਐਜ਼ ਕੰਪੇਅਰ ਟੂ ਜੱਟਾਂ ਦੇ ਮੁੰਡੇ। ਤਾਂ ਉਹਨਾਂ ਨੇ ਮੈਨੂੰ ਕਦੇ ਕਿਸੇ ਚੀਜ਼ ਤੋਂ ਨਹੀਂ ਰੋਕਿਆ, ਲਾਈਕ ਮੈਂ ਕੁਛ ਵੀ ਪਾਵਾਂ, ਮੈਂ ਈਵਨ ਟੈਟੂ ਬਣਾਵਾਂ ਜਾਂ ਕੁਛ ਵੀ ਹੈ, ਉਹਨਾਂ ਨੇ ਮੈਨੂੰ ਕਦੇ ਨਹੀਂ ਰੋਕਿਆ। ਨਾ ਹੀ ਮੈਨੂੰ ਉਹ ਤਾਂ ਹਮੇਸ਼ਾ, ਜੇ ਮੈਂ ਕਈ ਵਾਰੀ ਲੇਜ਼ੀ ਹੋ ਜਾਂ, ਮੈਂ ਨਾ ਜਿੰਮ ਜਾਵਾਂ, ਉਹ ਮੈਨੂੰ ਪੁਸ਼ ਕਰਦੇ ਆ ਕਿ ਜਿੰਮ ਚਲੀ ਜਾ, ਮੋਟੀ ਹੋ ਜਾਏਂਗੀ, ਆਪਣਾ ਫਿੱਟ ਰਹਿ, ਤੈਨੂੰ ਕਿੰਨੇ ਲੋਕ ਦੇਖਦੇ ਆ, ਤੇਰੇ ਤੋਂ ਇੰਸਪਾਇਰ ਹੁੰਦੇ ਆ, ਤੈਨੂੰ ਪਹਿਲਾਂ ਫਿੱਟ ਰਹਿਣ ਦੀ ਲੋੜ ਹੈ। ਮਤਲਬ ਉਹ ਹਮੇਸ਼ਾ ਮੈਨੂੰ ਸਪੋਰਟ ਹੀ ਕਰਦੇ ਆ, ਪੁਸ਼ ਕਰਦੇ ਆ ਇਸ ਚੀਜ਼ ਵੱਲ।
ਅੱਛਾ, ਤੁਹਾਡੀ ਮੈਰਿਜ ਹੋਈ, ਤੁਹਾਡੀ ਅਰੇਂਜ ਮੈਰਿਜ ਸੀ ਕਿ ਲਵ ਮੈਰਿਜ ਸੀ?
ਮੇਰੀ ਲਵ ਮੈਰਿਜ ਐਕਚੁਅਲੀ। ਅਸੀਂ ਜਿੰਮ 'ਚ ਹੀ ਮਿਲੇ ਸੀਗੇ ਐਂਡ ਵਧੀਆ ਸਾਡਾ ਰਿਹਾ, 1.5-2 ਸਾਲ ਦਾ ਸਫ਼ਰ ਵਧੀਆ ਰਿਹਾ। ਐਂਡ ਫਿਰ ਮੈਨੂੰ ਲੱਗਦਾ ਹੁੰਦਾ ਕਿ ਜਿੰਨਾ ਲੰਬਾ ਟਾਈਮ ਪਾਉਂਦੇ ਰਹਿੰਦੇ ਆ, ਉਨਾ ਹੀ ਅੱਜ ਕੱਲ੍ਹ ਮਾਹੌਲ ਇੰਨਾ ਖਰਾਬ ਹੈ ਤੇ ਉਦੋਂ ਬਾਅਦ 'ਚ ਖਰਾਬੀਆਂ ਹੀ ਹੁੰਦੀਆਂ ਕਿ ਜਦੋਂ ਅਗਰ ਤੁਹਾਨੂੰ ਕੋਈ ਵਧੀਆ ਲੋਇਲ ਬੰਦਾ ਮਿਲਿਆ ਤਾਂ ਤੁਹਾਨੂੰ ਅਗਰ ਹੱਥ ਫੜਿਆ ਤਾਂ ਫਿਰ ਉਹਨੂੰ ਹੱਥ ਫੜੇ ਹੀ ਰੱਖੋ, ਉਹਨੂੰ ਛੱਡੋ ਨਾ। ਤਾਂ ਫਿਰ ਉਸ ਤੋਂ ਬਾਅਦ ਅਸੀਂ ਫੈਮਿਲੀ ਨਾਲ ਡਿਸਕਸ ਕੀਤਾ ਐਂਡ ਮੇਰੇ ਘਰਦਿਆਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਸੀ, ਉਹਨਾਂ ਦੇ ਘਰਦਿਆਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਸੀ ਐਂਡ ਵਧੀਆ ਸਾਡਾ ਹੈਪੀਲੀ ਅਸੀਂ ਆਹੀ ਮਾਰਚ ਦੇ ਵਿੱਚ ਵਿਆਹ ਹੋਇਆ ਸਾਡਾ।
ਅੱਛਾ, ਉਹਨਾਂ ਦੀ ਹਿੰਦੂ ਫੈਮਿਲੀ, ਤੁਹਾਡੀ ਜੱਟਾਂ ਦੀ ਕਹਿ ਲਓ ਸਰਦਾਰ ਸਿੱਖ ਫੈਮਿਲੀ, ਤੇ ਫਿਰ ਕਦੇ ਇਸ ਚੀਜ਼ ਦੇ ਬਾਰੇ ਨਹੀਂ ਕਦੇ ਰੌਲਾ ਪਿਆ ਵੀ ਯਾਰ ਧਰਮ ਦਾ ਕਿੱਦਾਂ ਉਹ ਹੋਊਗਾ?
ਨਹੀਂ, ਤੁਸੀਂ ਯਕੀਨ ਮੰਨੋਗੇ, ਮਤਲਬ ਮੈਂ ਵਿਆਹ ਤੋਂ ਪਹਿਲਾਂ ਮੈਨੂੰ ਵਰਤ ਪਤਾ ਨਹੀਂ ਹੁੰਦੇ ਸੀ ਵੀ ਕਿਵੇਂ ਰੱਖਦੇ ਆ, ਕੀ ਹੈ। ਮੈਂ ਕਰਵਾ ਚੌਥ ਵੀ ਰੱਖਿਆ, ਮੈਂ ਹੁਣ ਨਰਾਤਰੇ ਗਏ ਆ, ਮੈਂ ਉਹ ਵੀ ਸਾਰੇ 9 ਦੇ 9 ਵਰਤ ਰੱਖੇ। It's just acceptance. ਅਗਰ ਤੁਸੀਂ ਕਿਸੇ ਇਨਸਾਨ ਨੂੰ ਅਪਣਾਉਂਦੇ ਹੋ ਨਾ, ਤਾਂ ਉਹਦੀਆਂ ਚੰਗੀਆਂ ਬੁਰੀਆਂ ਚੀਜ਼ਾਂ ਜਿਹੜੀਆਂ ਉਹਦੇ ਨਾਲ ਜੁੜੀਆਂ ਹੋਈਆਂ, ਉਹ ਤੁਹਾਨੂੰ ਸਾਰੀਆਂ ਅਪਣਾਉਣੀਆਂ ਪੈਂਦੀਆਂ ਨੇ ਤੇ ਉਹ ਇੱਕ ਵਧੀਆ ਚੀਜ਼ ਆ, ਉਹ 'ਚ ਕੁਝ ਮਾੜਾ ਨਹੀਂ ਹੈਗਾ। ਤਾਂ ਮੈਨੂੰ ਹਿੰਦੂ ਧਰਮ, ਮਤਲਬ ਆਪਣੇ ਦਾ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ ਕਿ ਪਰਮਾਤਮਾ ਇੱਕੋ ਹੀ ਹੈ, ਤਾਂ ਮੈਂ ਕਦੇ ਇਸ ਚੀਜ਼ ਨੂੰ ਸੋਚਿਆ ਨਹੀਂ ਹੈਗਾ, ਨਾ ਹੀ ਸਾਡੀ ਫੈਮਲੀਜ਼ ਵੀ ਨਹੀਂ ਸੋਚਦੇ। ਤੇ ਸਾਡੇ ਵਿਆਹ ਵੀ ਆਨੰਦ ਕਾਰਜ ਵੀ ਹੋਏ ਐਂਡ ਫੇਰੇ ਵੀ ਹੋਏ ਆ ਅਗਨੀ ਵਾਲੇ, ਤਾਂ ਸਾਡਾ ਉਹ ਸਿਸਟਮ ਹੀ ਨਹੀਂ ਹੈਗਾ। ਸਾਰਾ ਵਧੀਆ ਰਿਹਾ, ਫੰਕਸ਼ਨ ਵੀ ਬਹੁਤ ਵਧੀਆ ਹੋਇਆ ਸੀ।
ਅੱਛਾ, ਤੁਹਾਨੂੰ ਟੈਟੂਜ਼ ਤੁਹਾਡੇ ਫੇਸ ਤੇ ਬਣੇ ਹੋਏ ਆ, ਤੁਹਾਡੀ ਬਾਡੀ ਤੇ ਟੈਟੂਜ਼ ਬਣੇ ਹੋਏ ਨੇ, ਇਹਨਾਂ ਪਿੱਛੇ ਕੀ ਰਾਜ਼ ਹੈ?
ਟੈਟੂ ਵੀ ਜਿਵੇਂ ਮੈਨੂੰ ਜਿੰਮ ਦਾ ਨਸ਼ਾ ਹੈ, ਟੈਟੂਜ਼ ਦਾ ਵੀ ਮੈਨੂੰ ਨਸ਼ਾ ਹੀ ਹੈ। ਜੇ ਮੈਂ ਹਰ 1, 2, 3 ਮਹੀਨੇ ਬਾਅਦ ਟੈਟੂ ਨਹੀਂ ਬਣਾਉਂਦੀ ਤਾਂ ਮੈਂ ਡਿਪਰੈਸਡ ਹੋਣਾ ਸ਼ੁਰੂ ਹੋ ਜਾਂਦੀ ਹਾਂ ਕਿ ਮੈਨੂੰ ਐ ਲੱਗਦਾ ਮੇਰੀ ਜ਼ਿੰਦਗੀ ਖੜ ਗਈ, ਕਿ ਮੈਨੂੰ ਹੁਣ ਥੋੜੇ ਚੇਂਜ ਦੀ ਲੋੜ ਹੈ। ਟੈਟੂਜ਼ ਜਿੱਦਾਂ ਮੇਰੇ ਸਾਰੇ ਮੀਨਿੰਗਫੁਲ ਟੈਟੂਜ਼ ਨੇ। ਜਿਹੜਾ ਮੇਰਾ ਆਹ ਵਾਲਾ ਟੈਟੂ ਹੈ, ਇਹ ਇੱਕ ਵਾਰੀਅਰ ਫੀਮੇਲ ਦਾ ਬਣਿਆ ਹੋਇਆ, ਜੋ ਕਿ ਆਪਣੀ ਲਾਈਫ 'ਚ ਸਫਰ ਕਰਦੇ ਆ, ਸਟਰਗਲ ਕਰਦੇ ਆ, ਲੜਦੇ ਆ, ਅੱਗੇ ਵਧਦੇ ਆ, ਆਪਣੀ ਜ਼ਿੰਦਗੀ 'ਚ ਜੂਝਦੇ ਆ। And this is for the negative people, snake, ਕਿ ਅਗਰ ਤੁਹਾਨੂੰ ਨੈਗੇਟਿਵਿਟੀ ਆ ਰਹੀ ਹੈ ਕਿਸੇ ਤੋਂ ਤਾਂ ਜ਼ਰੂਰੀ ਨਹੀਂ ਕਿ ਤੁਸੀਂ ਹਮੇਸ਼ਾ ਸਹੀ ਬਣ ਕੇ ਹੀ ਰਹੋ।
ਕਿਉਂਕਿ ਉਹ ਪਹਿਲਾਂ ਜ਼ਮਾਨਾ ਸੀਗਾ ਕਿ ਜਿਹੜਾ ਚੰਗਾ ਕਰਦਾ ਉਹਦਾ ਚੰਗਾ ਕਰੋ, ਜਿਹੜਾ ਬੁਰਾ ਕਰਦਾ ਉਹਦਾ ਵੀ ਚੰਗਾ ਕਰੋ। ਨਹੀਂ, ਅੱਜ ਕੱਲ੍ਹ ਦਾ ਜ਼ਮਾਨਾ ਹੋਰ ਹੈ, ਜਿਹੜਾ ਬੁਰਾ ਕਰਦਾ ਉਹਦੇ ਨਾਲ ਉਵੇਂ ਹੀ ਰਹੋ, ਕਿਉਂਕਿ ਲੋਕ ਤੁਹਾਨੂੰ ਵੇਚ ਕੇ ਖਾ ਲੈਣਗੇ। So I don't believe in this things. And ਉਸ ਤੋਂ ਇਲਾਵਾ this is you need you, ਮਤਲਬ ਇਹ ਮੈਂ ਆਪਣੀ ਬੈਸਟ ਫਰੈਂਡ ਹੈ, ਰਿਤਿਕਾ ਹੈ ਉਹਨਾਂ ਦਾ ਨਾਮ, ਉਹਨਾਂ ਨਾਲ ਬਣਾਇਆ ਸੀ ਅਸੀਂ ਦੋਨਾਂ ਦਾ ਟੈਟੂ ਹੈ। ਐਂਡ ਇਹ ਮੇਰਾ ਫਸਟ ਟੈਟੂ ਸੀਗਾ ਬੇਬੇ ਬਾਪੂ ਵਾਲਾ, and this is my husband's name. ਇਹ ਇੱਕ ਟੀਵੀ ਸੀਰੀਜ਼ ਆਉਂਦੀ ਹੈ ਨਾਰੂਟੋ, ਐਨੀਮੇ ਸੀਰੀਜ਼ ਹੈ, ਤੁਸੀਂ ਸ਼ਾਇਦ ਸੁਣਿਆ ਹੋਵੇ, ਤਾਂ ਇਹ ਉਹਦਾ ਟੈਟੂ ਆ। ਇਹ ਮੈਂ ਰੀਸੈਂਟਲੀ ਬਣਾਇਆ। ਇਹ ਮੈਨੂੰ ਤਾਂ ਵਧੀਆ ਲੱਗਦਾ because ਇਸ ਸੀਰੀਜ਼ ਦੇ ਵਿੱਚ ਇਹ ਬੰਦੇ ਨੇ ਬਹੁਤ ਕੁਝ ਦੇਖਿਆ ਹੁੰਦਾ ਹੈ ਸੀਰੀਜ਼ ਦੇ ਵਿੱਚ ਮੈਂ ਦੇਖਿਆ, ਪਰ ਇਹ ਕਦੇ ਵੀ ਨੈਗੇਟਿਵ ਨਹੀਂ ਹੁੰਦਾ ਚੀਜ਼ਾਂ ਨੂੰ ਲੈ ਕੇ। ਸੋ this is it, ਸਾਰੇ ਟੈਟੂਜ਼ ਮੇਰੇ ਇਦਾਂ ਹੀ।
ਇਹਦੇ ਬਾਰੇ ਵੀ ਕਦੇ ਤੁਹਾਡੇ ਹਸਬੈਂਡ ਨੇ ਤੁਹਾਨੂੰ ਕੁਝ ਨਹੀਂ ਕਿਹਾ?
ਨਹੀਂ, <laughs> ਬਿਲਕੁਲ ਵੀ ਨਹੀਂ।
ਤੁਸੀਂ ਦੱਸਿਆ ਸੀਗਾ ਕਿ ਜਦੋਂ ਤੁਸੀਂ ਮਤਲਬ ਇੰਨੇ ਫੈਸ਼ਨੇਬਲ ਜਾਂ ਇਦਾਂ ਟੈਟੂਜ਼ ਬਣਵਾਉਂਦੇ ਸੀ, ਤੁਹਾਨੂੰ ਲੱਗਦਾ ਹੁੰਦਾ ਸੀ ਕਿਸੇ ਵੇਲੇ ਕਿ ਯਾਰ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ। ਉਹ ਡਿਸੀਜਨ ਕਿੱਦਾਂ ਚੇਂਜ ਹੋਇਆ ਫਿਰ ਤੁਹਾਡਾ?
ਪਤਾ ਨਹੀਂ, ਸ਼ਾਇਦ ਮੈਂ ਖੁਸ਼ਕਿਸਮਤ ਹੈ। ਐਕਚੁਅਲੀ ਜਦੋਂ ਮੇਰੀ ਪਰਸਨੈਲਿਟੀ ਇਦਾਂ ਦੀ ਹੁੰਦੀ ਹੈ ਨਾ, ਤਾਂ ਇੱਕ ਤੁਹਾਨੂੰ ਨਾ ਅਲੱਗ ਦਿਖਦੇ ਹੋ ਜਦੋਂ ਤੁਸੀਂ, ਤਾਂ ਮੈਨੂੰ ਲੱਗਦਾ ਹੁੰਦਾ ਕਿ ਸ਼ਾਇਦ ਮੈਨੂੰ ਕੋਈ ਐਕਸੈਪਟ ਨਹੀਂ ਕਰ ਪਾਊਗਾ, because ਮੈਂ ਬਹੁਤ ਅਲੱਗ ਦਿਖਦੀ ਹਾਂ। ਐਂਡ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਕੁੜੀਆਂ ਹੋਣਗੀਆਂ ਜਿਨ੍ਹਾਂ ਦੇ ਇੰਨੇ ਜ਼ਿਆਦਾ ਟੈਟੂ ਹੋਣਗੇ। ਤਾਂ ਮੈਨੂੰ ਹੁੰਦਾ ਸੀ, ਜਿਵੇਂ ਮੇਰੇ ਸੈਪਟਮ ਪੀਅਰਸਿੰਗ ਕੀਤੀ ਹੋਈ ਹੈ, ਮੈਨੂੰ ਲੱਗਦਾ ਸੀਗਾ ਕਿ ਨਹੀਂ, ਵੀ ਮੈਂ ਇਕੱਲੀ ਠੀਕ ਹੈ ਮੈਨੂੰ, ਕਿਉਂਕਿ ਜੇ ਕੋਈ ਮੇਰੀ ਲਾਈਫ 'ਚ ਆਊਗਾ ਤਾਂ ਉਹ ਮੈਨੂੰ ਥੋੜਾ ਬਹੁਤ ਕੰਟਰੋਲ ਕਰਨ ਦੀ ਕੋਸ਼ਿਸ਼ ਕਰੂਗਾ ਕਿ ਤੂੰ ਟੈਟੂ ਨਾ ਬਣਾ ਜਾਂ ਇਹ ਨਾ ਕਰ, ਉਹ ਨਾ ਕਰ। ਮੈਨੂੰ ਹੁੰਦਾ ਸੀ ਵੀ ਇਹ ਚੀਜ਼ਾਂ ਮੈਂ ਛੱਡ ਨਹੀਂ ਸਕਦੀ, ਕਿਉਂਕਿ ਮੈਨੂੰ ਇਹਨਾਂ ਦੀ ਆਦਤ ਲੱਗ ਚੁੱਕੀ ਹੈ। ਤਾਂ ਮੈਨੂੰ ਹੁੰਦਾ ਸੀ ਕਿ ਮੈਂ ਕੰਟਰੋਲ 'ਚ ਨਹੀਂ ਰਹਿ ਸਕਦੀ, ਸੋ it's better ਕਿ ਮੈਂ ਇਕੱਲੀ ਹੀ ਰਹਿ ਲਵਾਂ। ਬਟ ਜਦੋਂ ਮੈਨੂੰ ਯਸ਼ ਮਿਲੇ, ਉਹ ਟੋਟਲੀ ਆਪੋਜ਼ਿਟ ਪਰਸਨੈਲਿਟੀ ਹੈ, ਕਦੇ ਨਹੀਂ ਰੋਕਿਆ, ਹਮੇਸ਼ਾ ਸਪੋਰਟ ਕੀਤਾ, ਤਾਂ ਫਿਰ ਮੈਂ ਕਿਹਾ ਵੀ ਠੀਕ ਹੈ, ਹੁਣ ਸਹੀ ਹੈ, <laughs> ਇੱਕ ਚੰਗਾ ਲਾਈਫ ਪਾਰਟਨਰ ਮਿਲ ਗਿਆ, ਬਸ ਠੀਕ ਹੈ।
ਪਹਿਲਾਂ ਲਾਈਫ 'ਚ ਕਦੇ ਕੋਈ ਹੋਰ ਆਇਆ?
ਨਿਊਜ਼ੀਲੈਂਡ ਵਿੱਚ ਸੀਗਾ ਮੇਰਾ past, and my husband knows everything about my past and present. ਤਾਂ ਮੇਰਾ ਨੇਚਰ ਹੈ ਕਿ ਜਿੰਮ 'ਚ ਵੀ ਕੋਈ ਛੋਟੀ ਵੀ ਗੱਲ ਹੁੰਦੀ ਉਹ ਮੈਂ ਸਿੱਧਾ ਜਾ ਕੇ ਆਪਣੇ ਹਸਬੈਂਡ ਨਾਲ ਸ਼ੇਅਰ ਕਰਨੀ ਹੀ ਕਰਨੀ ਹੈ। ਤਾਂ ਇਹ ਇੱਕ ਰਿਸ਼ਤੇ ਦਾ ਬਹੁਤ ਹੀ ਕਹਿ ਲਓ ਮੇਨ ਚੀਜ਼ ਹੈ ਕਿ ਤੁਸੀਂ ਕੁਝ ਹਾਈਡ ਨਾ ਕਰੋ ਤਾਂ ਬੈਟਰ ਹੈ, ਕਿਉਂਕਿ ਤੀਜੇ ਬੰਦੇ ਤੋਂ ਕੁਝ ਪਤਾ ਲੱਗੇ, ਬੈਟਰ ਹੈ ਤੁਸੀਂ ਆਪਣੇ ਪਾਰਟਨਰ ਨੂੰ ਪਹਿਲਾਂ ਹੀ ਉਹ ਚੀਜ਼ਾਂ ਬਾਰੇ ਦੱਸੋ। ਤਾਂ ਮੇਰਾ ਪਾਸਟ ਸੀਗਾ ਐਂਡ ਉਹ ਤੋਂ ਵੀ ਸਿੱਖਿਆ ਹੀ ਹੈ ਬਹੁਤ ਕੁਝ। ਕਹਿੰਦੇ ਹੁੰਦੇ ਆ ਵੀ ਚਲੋ ਰੱਬ ਜੋ ਕਰਦਾ ਵਧੀਆ ਹੀ ਕਰਦਾ, ਤਾਂ ਬਹੁਤ ਕੁਝ ਸਿੱਖਿਆ ਹੈ, ਤਾਂ ਮੈਨੂੰ ਰਿਗਰੈਟ ਨਹੀਂ ਹੈਗਾ ਕਿਸੇ ਚੀਜ਼ ਦਾ।
ਬਹੁਤੇ ਜਣਿਆਂ ਦਾ ਨਾ ਇਦਾਂ ਹੁੰਦਾ ਹੈ, ਜਿਵੇਂ ਜਿਮ ਜੁਆਇਨ ਕੀਤਾ ਜਾਂ ਜਿਮ ਦੇ ਵੱਲ ਨੂੰ ਬੰਦਾ ਉਹ ਜਾਂਦਾ ਹੈ ਜਿਹਦਾ ਦਿਲ ਟੁੱਟਿਆ ਹੁੰਦਾ ਹੈ, ਜਾਂ ਜਿਵੇਂ ਤੁਸੀਂ ਟੈਟੂਜ਼ ਬਣਾਉਂਦੇ ਹੋ, ਉਹ ਚੀਜ਼ ਤਾਂ ਹੁੰਦੀ ਹੈ ਕਿ ਕੋਈ ਇੱਕ ਇਦਾਂ ਦਾ ਇਨਸੀਡੈਂਟ ਹੋਇਆ, ਬੰਦਾ ਉਸ ਤੋਂ ਬਾਅਦ ਇਸ ਪਾਸੇ ਲੱਗਦਾ। ਕੁਛ ਇਦਾਂ ਦਾ ਤਾਂ ਨਹੀਂ ਸੀ ਤੁਹਾਡੇ ਨਾਲ?
ਨਹੀਂ ਨਹੀਂ, ਇਦਾਂ ਦਾ ਬਿਲਕੁਲ ਵੀ ਨਹੀਂ। ਮੈਨੂੰ ਐ ਹੁੰਦਾ ਕਿ ਲਾਈਫ ਚੱਲਦੀ ਰਹਿੰਦੀ ਹੈ, ਬਹੁਤ ਲੋਕ ਆਉਂਦੇ ਆ, ਚਲੇ ਜਾਂਦੇ ਆ। ਠੀਕ ਹੈ, ਉਹ ਇੱਕ ਟਾਈਮ ਸੀਗਾ, ਵਧੀਆ ਸੀਗਾ, ਪਰ ਜਿੱਥੇ ਉਹ ਟਾਈਮ ਖਤਮ ਹੋ ਗਿਆ, ਖਤਮ ਹੋ ਗਿਆ। ਮੈਂ ਮਤਲਬ ਪੁਰਾਣੇ ਪੰਨੇ ਫਰੋਲਣ ਦਾ ਕੋਈ ਫਾਇਦਾ ਨਹੀਂ। ਹਮੇਸ਼ਾ ਤੁਸੀਂ ਆਪਦੀ ਕਹਾਣੀ ਅੱਗੇ ਨਵੀਂ ਲਿਖੋ, ਤਾਂ ਫੇਰ ਹੀ ਤੁਸੀਂ ਗਰੋ ਕਰ ਸਕਦੇ ਹੋ ਲਾਈਫ ਦੇ ਵਿੱਚ। ਮੈਂ ਕਦੇ ਵੀ ਇਦਾਂ ਪਾਸਟ ਨੂੰ ਪਿੱਛੇ ਹੀ ਰੱਖਤਾ ਹੈ, ਬਸ ਅੱਗੇ ਲੋੜ ਹੀ ਨਹੀਂ ਹੈਗੀ।
ਅੱਛਾ, ਸੋਸ਼ਲ ਮੀਡੀਆ ਦਾ ਕਿੰਨਾ ਕੁ ਇੰਪੈਕਟ ਪਿਆ ਤੁਹਾਡੇ ਉੱਪਰ? ਤੁਸੀਂ ਰਮਨਦੀਪ ਤੋਂ ਜਿਮ ਵਾਲੀ ਢਿੱਲੋਂ ਜਿਹੜਾ ਨਾਮ ਤੁਸੀਂ ਸੋਚਿਆ, ਇਹ ਕਿੱਦਾਂ ਕੀਤਾ?
ਐਕਚੁਅਲੀ ਮੈਂ ਸਨੈਪਚੈਟ ਤੇ ਕਾਫੀ ਪਪੂਲਰ ਹੈਗੀ ਆ। ਸਨੈਪਚੈਟ ਤੇ ਮੈਨੂੰ ਜਿੱਦਾਂ ਰਸਤੇ 'ਚ ਵੀ, ਪਹਿਲਾਂ ਨਾ ਕੀ ਹੁੰਦਾ ਸੀ ਕਿ ਮੈਂ ਨਾਰਮਲ ਸਨੈਪਚੈਟ ਵੀਡੀਓਜ਼ ਬਣਾਉਣੀ ਆ, ਉਦੋਂ ਮੈਂ ਜਿਮ ਬਾਰੇ ਇੰਨਾ ਪੋਸਟ ਵੀ ਨਹੀਂ ਕਰਦੀ ਹੁੰਦੀ ਸੀ। ਫਿਰ ਹੌਲੀ ਹੌਲੀ ਮੈਂ ਜਿਮ ਬਾਰੇ ਪੋਸਟ ਕਰਨਾ ਸ਼ੁਰੂ ਕੀਤਾ, ਤਾਂ ਫਿਰ ਜਦੋਂ ਮੈਨੂੰ ਰਸਤੇ 'ਚ ਕੋਈ ਮਿਲ ਕੇ ਕਹਿੰਦਾ ਸੀ ਨਾ, ਤੁਸੀਂ ਉਹੀ ਹੋ ਨਾ, ਤੁਸੀਂ ਜਿਮ ਦੀਆਂ ਪੋਸਟਾਂ ਪਾਉਂਦੇ ਹੋ, ਤਾਂ ਮੈਨੂੰ ਥੋੜਾ ਪ੍ਰਾਊਡ ਫੀਲ ਹੁੰਦਾ ਸੀ ਕਿ that I am doing something different. ਨਹੀਂ ਤਾਂ ਗਾਣਿਆਂ ਤੇ ਰੀਲਾਂ ਬਣਾਉਣਾ ਉਹ ਬਹੁਤ ਇੱਕ ਈਜ਼ੀ ਟ੍ਰੈਂਡ ਬਣਿਆ ਹੋਇਆ। ਤਾਂ ਮੈਨੂੰ ਹੁੰਦਾ ਸੀਗਾ ਕਿ ਠੀਕ ਹੈ, ਮਤਲਬ ਮੇਰੀ ਇੱਕ ਅਲੱਗ ਪਹਿਚਾਣ ਹੈਗੀ ਆ, ਮੈਨੂੰ ਲੋਕ ਭੈਣ ਕਹਿ ਕੇ ਜਾਂ ਰਿਸਪੈਕਟ ਨਾਲ ਬੁਲਾਉਂਦੇ ਨੇ। ਤਾਂ ਫਿਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਆਪਣਾ ਨਾਮ ਹੀ ਜਿਮ ਵਾਲੀ ਢਿੱਲੋਂ ਰੱਖ ਲੈਂਦੇ ਆ। ਤਾਂ ਉਦੋਂ ਹੀ ਫਿਰ ਮੈਨੂੰ ਲੱਗਿਆ ਕਿ ਠੀਕ ਹੈ, ਫਿਰ ਮੈਂ ਜਿਮ ਵਾਲੀ ਢਿੱਲੋਂ ਨਾਮ ਰੱਖਿਆ। ਐਂਡ ਹੁਣ ਮੈਨੂੰ ਮਿਲਦੇ ਨੇ ਲੋਕ, ਰਸਤੇ 'ਚ ਵੀ ਮਿਲਦੇ ਆ। ਰੀਸੈਂਟਲੀ ਮੈਂ ਚੰਡੀਗੜ੍ਹ ਗਈ ਸੀ, ਉਦੋਂ ਵੀ ਮਿਲੇ ਸੀ, ਤਾਂ ਮੈਨੂੰ ਪ੍ਰਾਊਡ ਫੀਲ ਹੁੰਦਾ ਕਿ ਉਦੋਂ ਮੈਨੂੰ ਮਿਲੇ, ਉਹ ਮੈਨੂੰ ਕਹਿੰਦੇ ਅਸੀਂ ਰਾਜਸਥਾਨ ਤੋਂ ਆ, ਤੁਹਾਨੂੰ ਫੋਲੋ ਕਰਦੇ ਆ। ਤਾਂ ਉਹ ਇੱਕ ਚਾਹੇ ਕੋਈ ਮੈਨੂੰ ਇੱਕ ਬੰਦਾ ਵੀ ਆ ਕੇ ਕਹਿੰਦਾ, ਮੇਰੇ ਲਈ ਉਹ ਬਹੁਤ ਹੈ, ਮੇਰਾ ਇੱਕ ਮੰਥ ਵਧੀਆ ਨਿਕਲ ਜਾਂਦਾ ਉਹਦੇ ਨਾਲ।